ਮੈਂ ਉੱਪਰ ਚੁਬਾਰੇ 'ਚ ਸਫਾਈ ਕਰ ਰਹੀ ਸੀ। ਜਦੋਂ ਦਾ ਮੇਰਾ ਵਿਆਹ ਹੋਇਆ ਸੀ, ਸਾਨੂੰ ਉੱਪਰ ਵਾਲਾ ਕਮਰਾ ਹੀ ਦਿੱਤਾ ਹੋਇਆ ਸੀ। ਮੇਰਾ ਇੱਕ ਕੁਆਰਾ ਦਿਓਰ ਸੀ, ਉਹ ਥੱਲੇ ਵਾਲੇ ਕਮਰੇ ਵਿੱਚ ਸੌਂਦਾ ਸੀ ਤੇ ਮੇਰੀ ਸੱਸ ਤੇ ਸਹੁਰਾ ਵੀ ਥੱਲੇ ਵਾਲੇ ਕਮਰੇ ਵਿੱਚ ਸੌਂਦੇ ਸੀ। ਜਦੋਂ ਮੈਂ ਉੱਪਰ ਸਫਾਈ ਕਰ ਰਹੀ ਸੀ ਤਾਂ ਮੇਰਾ ਮੁੰਡਾ, ਜੋ ਕਿ ਅਜੇ ਮਸਾਂ ਹੀ ਦਸ ਕੁ ਸਾਲ ਦਾ ਸੀ, ਉਹ ਭੱਜਿਆ ਭੱਜਿਆ ਘਰ ਨੂੰ ਆ ਰਿਹਾ ਸੀ ਤੇ ਰੋ ਰਿਹਾ ਸੀ। ਜਦੋਂ ਮੈਨੂੰ ਉਹਦੇ ਰੋਣ ਦੀ ਆਵਾਜ਼ ਉੱਪਰ ਸੁਣੀ ਤਾਂ ਮੈਂ ਕਿਹਾ ਕੀ ਹੋਇਆ? ਉਹਦਾ ਨਾਮ ਹੈਰੀ ਆ। ਮੈਂ ਕਿਹਾ ਹੈਰੀ ਕੀ ਹੋਇਆ ਪੁੱਤ, ਰੋਂਦਾ ਕਿਉਂ ਆ? ਹੈਰੀ ਕਹਿੰਦਾ ਕਿ ਮੰਮੀ ਮੈਨੂੰ ਕਿਸੇ ਬੱਚੇ ਨੇ ਮਾਰਿਆ ਆ, ਪਰ ਉਹ ਮਸਾਂ ਹੀ ਤੁਰ ਰਿਹਾ ਸੀ। ਮੈਂ ਕਿਹਾ ਹੋਇਆ ਕੀ ਆ? ਉਹ ਕਹਿਣ ਲੱਗਾ ਕਿ ਕਿਸੇ ਬੱਚੇ ਨੇ ਮੇਰੇ ਲੱਤ ਤੇ ਡੰਡਾ ਮਾਰਿਆ। ਮੈਂ ਉਹਨੂੰ ਕਿਹਾ ਕਿ ਵਿਖਾ ਕਿੱਥੇ ਮਾਰਿਆ। ਉਹ ਹੱਥ ਵੀ ਨਹੀਂ ਲਾਉਣ ਦੇ ਰਿਹਾ ਸੀ। ਉਹ ਜਿਸ ਹਿਸਾਬ ਨਾਲ ਤੁਰ ਰਿਹਾ ਸੀ, ਇੱਦਾਂ ਲੱਗ ਰਿਹਾ ਸੀ ਕਿ ਡੰਡਾ ਉਹਦੇ ਲੱਤ ਤੇ ਵੱਜਿਆ, ਪਰ ਦਿਖਾ ਉਹ ਮੈਨੂੰ ਪੈਰ ਕੋਲ ਰਿਹਾ ਸੀ ਕਿ ਮੇਰੇ ਇੱਥੇ ਡੰਡਾ ਵੱਜਿਆ। ਮੈਂ ਉਹਨੂੰ ਕਿਹਾ ਆਪਾਂ ਡਾਕਟਰ ਦੇ ਚੱਲੀਏ। ਉਹ ਕਹਿਣ ਲੱਗਿਆ ਕਿ ਨਹੀਂ ਮੈਂ ਨਹੀਂ ਜਾਣਾ, ਤੁਸੀਂ ਬਸ ਮੈਨੂੰ ਆਰਾਮ ਕਰ ਲੈਣ ਦਿਓ। ਮੈਂ ਕਿਹਾ ਇੱਦਾਂ ਕਿੱਦਾਂ ਆਰਾਮ ਕਰ ਲੈਣ ਦਿਓ, ਤੈਨੂੰ ਡੰਡਾ ਨਾਲੇ ਮਾਰਿਆ ਕਿਹਨੇ, ਉਸ ਬੱਚੇ ਦਾ ਨਾਮ ਦੱਸ। ਉਹ ਮੈਨੂੰ ਕਹਿਣ ਲੱਗਾ ਕਿ ਮੰਮੀ ਮੈਂ ਉਸ ਬੱਚੇ ਨੂੰ ਜਾਣਦਾ ਨਹੀਂ ਆ। ਮੈਂ ਕਿਹਾ ਉਹ ਤੇਰੇ ਸਕੂਲ ਵਿੱਚ ਹੀ ਪੜ੍ਹਦਾ ਹੋਊਗਾ। ਉਹ ਚੁੱਪ ਜਿਹਾ ਹੋ ਗਿਆ, ਪਤਾ ਨਹੀਂ ਕਿਉਂ ਕੁਝ ਦੱਸ ਹੀ ਨਹੀਂ ਰਿਹਾ ਸੀ। ਮੈਂ ਉਹਦੇ ਕੋਲੋਂ ਵਾਰ-ਵਾਰ ਪੁੱਛ ਰਹੀ ਸੀ ਕਿ ਪੁੱਤ ਦੱਸ ਮੁੰਡਾ ਹੈ ਕੌਣ, ਮੈਂ ਕੱਲ੍ਹ ਤੇਰੇ ਸਕੂਲ ਆਊਂਗੀ ਤੇ ਤੂੰ ਉਹਨੂੰ ਮੁੰਡੇ ਨੂੰ ਪਛਾਣੀ ਕਿ ਹੈ ਕੌਣ ਆ, ਪਰ ਉਹ ਮੈਨੂੰ ਇਸ ਬਾਰੇ ਕੁਝ ਨਹੀਂ ਦੱਸ ਰਿਹਾ ਸੀ। ਮੈਨੂੰ ਹੈਰਾਨਗੀ ਜਿਹੀ ਹੋ ਰਹੀ ਸੀ। ਫਿਰ ਮੈਂ ਸੋਚਿਆ ਕਿ ਚੱਲ ਅਜੇ ਛੋਟਾ ਆ, ਉਹਨੂੰ ਨਹੀਂ ਪਤਾ ਲੱਗਦਾ ਹੋਣਾ, ਵੈਸੇ ਵੀ ਉਹ ਜ਼ਿਆਦਾ ਨਰਮ ਜਿਹੇ ਸੁਭਾਅ ਦਾ ਆ। ਮੇਰਾ ਘਰ ਵਾਲਾ ਲਾਗੇ ਹੀ ਬੈਠਾ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਤੂੰ ਤਾਂ ਮੁੰਡੇ ਦੇ ਪਿੱਛੇ ਹੀ ਪੈ ਗਈ। ਮੈਂ ਉਹਨੂੰ ਕਿਹਾ ਕਿ ਦੇਖ ਉਹ ਮਸਾਂ ਤੁਰਦਾ ਆ, ਉਹਦੀ ਹਾਲਤ ਕਿੰਨੀ ਖਰਾਬ ਆ, ਜੇ ਬੱਚੇ ਦਾ ਪਤਾ ਲੱਗੂ ਤਾਂ ਉਹਦੇ ਘਰ ਲਾਂਭਾ ਲੈ ਕੇ ਜਾਵਾਂਗੇ, ਅਗਲਾ ਆਪਣੇ ਬੱਚੇ ਨੂੰ ਆਪੇ ਗੁੱਸੇ ਹੋਊ, ਅਗਲੀ ਵਾਰ ਹੋਰ ਕਿਤੇ ਅੱਖ ਵਿੱਚ ਡੰਡਾ ਮਾਰਦੇ ਫਿਰ ਕੀ ਕਰਾਂਗੇ। ਮੇਰਾ ਘਰ ਵਾਲਾ ਕਹਿਣ ਲੱਗਾ ਚੱਲ ਕੋਈ ਗੱਲ ਨਹੀਂ, ਇਹਨੂੰ ਮੈਂ ਵੇਖਦਾ ਆ, ਤੂੰ ਇੱਦਾਂ ਕਰ, ਤੂੰ ਛੋਟੇ ਮੁੰਡੇ ਨੂੰ ਸੰਭਾਲ, ਉਹ ਥੱਲੇ ਮਿੱਟੀ ਵਿੱਚ ਖੇਡ ਰਿਹਾ। ਮੈਂ ਕਿਹਾ ਉੱਥੇ ਮੰਮੀ ਹੈ ਨਹੀਂ? ਉਹ ਕਹਿਣ ਲੱਗਿਆ ਕਿ ਮੰਮੀ ਕਿਸੇ ਦੇ ਘਰ ਗਈ ਆ। ਮੇਰਾ ਛੋਟਾ ਮੁੰਡਾ ਜੋ ਕਿ ਕਾਫੀ ਛੋਟਾ ਸੀ, ਉਹ ਅਜੇ ਬਸ ਦੋ ਕੁ ਸਾਲ ਦਾ ਸੀ, ਮੈਂ ਉਹਨੂੰ ਚੁੱਕਣ ਲਈ ਥੱਲੇ ਚਲੀ ਗਈ। ਜਦੋਂ ਮੈਂ ਥੱਲੇ ਚੁੱਕ ਕੇ ਉਹਨੂੰ ਉੱਪਰ ਆ ਰਹੀ ਸੀ ਤਾਂ ਮੇਰੀ ਸੱਸ ਮੈਨੂੰ ਆਵਾਜ਼ਾਂ ਮਾਰਨ ਲੱਗੀ। ਮੈਨੂੰ ਕਹਿਣ ਲੱਗੀ ਕਿ ਹੈਰੀ ਕਿੱਥੇ ਆ? ਮੈਂ ਕਿਹਾ ਮੰਮੀ ਉਹਦੇ ਤਾਂ ਕਿਸੇ ਬੱਚੇ ਨੇ ਡੰਡਾ ਮਾਰਿਆ, ਉਹ ਮਸਾਂ ਹੀ ਤੁਰ ਰਿਹਾ। ਉਹ ਕਹਿਣ ਲੱਗੀ ਕਿ ਮੈਨੂੰ ਮੁੰਡੇ ਦੱਸਦੇ ਸੀ ਕਿ ਤੁਹਾਡਾ ਮੁੰਡਾ ਰੋਂਦਾ ਰੋਂਦਾ ਘਰ ਨੂੰ ਗਿਆ ਆ, ਉਹਨੂੰ ਕਿਸੇ ਨੇ ਮਾਰਿਆ ਆ, ਪਰ ਮੈਂ ਉਹਨਾਂ ਤੋਂ ਇਹੀ ਪੁੱਛਣ ਗਈ ਸੀ ਕਿ ਕਿਹੜੇ ਮੁੰਡੇ ਨੇ ਮਾਰਿਆ, ਕਿਸੇ ਨੇ ਮੈਨੂੰ ਇਹ ਗੱਲ ਨਹੀਂ ਦੱਸੀ। ਪਤਾ ਨਹੀਂ ਬੱਚੇ ਕਿਉਂ ਡਰ ਰਹੇ ਸੀ, ਇੱਦਾਂ ਦਾ ਪਤਾ ਨਹੀਂ ਕਿਹੜਾ ਮੁੰਡਾ, ਮੈਨੂੰ ਤਾਂ ਲੱਗ ਰਿਹਾ ਕਿਸੇ ਵੱਡੇ ਮੁੰਡੇ ਨੇ ਇਹਦੇ ਡੰਡਾ ਮਾਰਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਮੰਮੀ, ਹੌਲੀ ਹੌਲੀ ਉਹਦੇ ਕੋਲੋਂ ਪੁੱਛਾਂਗੇ, ਮੈਂ ਉਹਦੀ ਲੱਤ 'ਤੇ ਤੇਲ ਜਿਹਾ ਮਲ ਦਿੰਦੀ ਹਾਂ। ਮੰਮੀ ਕਹਿਣ ਲੱਗੀ ਵੇਖ ਲਾ, ਨਹੀਂ ਤਾਂ ਫਿਰ ਆਪਾਂ ਇਹਨੂੰ ਡਾਕਟਰ ਦੇ ਲੈ ਜਾਂਦੇ ਹਾਂ। ਫਿਰ ਮੈਂ ਆਪਣੇ ਛੋਟੇ ਮੁੰਡੇ ਨੂੰ ਚੁੱਕ ਕੇ ਉੱਪਰ ਲੈ ਗਈ ਤੇ ਜਦੋਂ ਮੈਂ ਉੱਪਰ ਜਾ ਕੇ ਵੇਖਿਆ ਤਾਂ ਹੈਰੀ ਸੌਂ ਗਿਆ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਹੈਰੀ ਇੰਨੀ ਜਲਦੀ ਸੌਂ ਗਿਆ? ਉਹ ਕਹਿਣ ਲੱਗਾ ਕਿ ਹੈਰੀ ਦੀ ਮੈਂ ਲੱਤ 'ਤੇ ਤੇਲ ਮਲ ਦਿੱਤਾ ਆ, ਬਸ ਨਾਲ ਦੀ ਨਾਲ ਉਹ ਸੌਂ ਗਿਆ।
ਉਹਨੂੰ ਪੇਨ ਕਿਲਰ ਵੀ ਦੇ ਦਿੱਤੀ ਆ। ਮੈਂ ਕਿਹਾ ਤੁਸੀਂ ਐਵੇਂ ਨਾ ਚੁੱਕ ਕੇ ਵੱਡਿਆਂ ਵਾਲੀਆਂ ਪੇਨ ਕਿਲਰ ਬੱਚਿਆਂ ਨੂੰ ਦਿਆ ਕਰੋ। ਮੇਰਾ ਘਰ ਵਾਲਾ ਕਹਿੰਦਾ ਤੂੰ ਚੁੱਪ ਕਰਕੇ ਬੈਠ ਜਾ, ਤੈਨੂੰ ਕੁਝ ਜ਼ਿਆਦਾ ਨਹੀਂ ਪਤਾ, ਮੈਨੂੰ ਵੀ ਸਭ ਪਤਾ ਹੀ ਆ। ਮੈਂ ਕਿਹਾ ਚਲੋ ਠੀਕ ਆ। ਇੰਨੀ ਗੱਲ ਕਹਿ ਕੇ ਫਿਰ ਮੈਂ ਵੀ ਆਪਣੇ ਮੁੰਡੇ ਨੂੰ ਲੈ ਕੇ ਸੌਂ ਗਈ। ਅਗਲੇ ਦਿਨ ਜਦੋਂ ਹੈਰੀ ਉੱਠਿਆ ਤਾਂ ਮੈਂ ਵੇਖਿਆ ਕਿ ਉਹ ਥੋੜ੍ਹਾ ਘਬਰਾਇਆ ਹੋਇਆ ਸੀ। ਉਹ ਮੈਨੂੰ ਕਹਿਣ ਲੱਗਾ ਕਿ ਮੇਰੀਆਂ ਅੱਖਾਂ ਅੱਗੇ ਹਨੇਰਾ ਜਿਹਾ ਆ ਰਿਹਾ, ਮੈਨੂੰ ਕੁਝ ਦਿਖ ਨਹੀਂ ਰਿਹਾ। ਉਹਦੀ ਇੰਨੀ ਗੱਲ ਕਹਿਣ ਤੇ ਮੈਨੂੰ ਤਾਂ ਹੱਥਾਂ ਪੈਰਾਂ ਦੀ ਪੈ ਗਈ। ਮੈਂ ਜਲਦੀ ਜਲਦੀ ਆਪਣੇ ਘਰ ਵਾਲੇ ਨੂੰ ਉਠਾਇਆ। ਮੈਂ ਕਿਹਾ ਵੇਖੋ ਹੈਰੀ ਕਹਿ ਰਿਹਾ ਕਿ ਮੈਨੂੰ ਕੁਝ ਵੇਖ ਨਹੀਂ ਰਿਹਾ। ਮੇਰਾ ਘਰ ਵਾਲਾ ਕਹਿਣ ਲੱਗਿਆ ਉਹ ਤਾਂ ਬੱਚਾ ਆ, ਉਹ ਹਜੇ ਹੁਣੇ ਹੁਣੇ ਉੱਠਿਆ, ਅੱਖਾਂ ਉਹਦੀਆਂ ਬੰਦ ਨੇ, ਉਹਨੂੰ ਕਿੱਦਾਂ ਦਿਖੂਗਾ, ਤੂੰ ਵੀ ਉਹਦੇ ਪਿੱਛੇ ਲੱਗ ਗਈ। ਮੈਂ ਕਿਹਾ ਨਹੀਂ ਨਹੀਂ, ਇੱਦਾਂ ਉਹ ਅੱਗੇ ਨਹੀਂ ਕਹਿੰਦਾ, ਪਰ ਅੱਜ ਉਹਨੇ ਇਸ ਤਰ੍ਹਾਂ ਕਿਉਂ ਕਿਹਾ? ਜਦੋਂ ਮੈਂ ਹੈਰੀ ਦੀਆਂ ਅੱਖਾਂ 'ਤੇ ਛਿੱਟੇ ਮਾਰੇ ਤਾਂ ਉਹ ਕਹਿਣ ਲੱਗਾ ਮੰਮਾ ਹੁਣ ਮੈਨੂੰ ਦਿਖਾਈ ਦੇ ਰਿਹਾ। ਫਿਰ ਮੇਰੇ ਸਾਹਾਂ ਵਿੱਚ ਸਾਹ ਆਏ। ਮੇਰਾ ਘਰ ਵਾਲਾ ਕਹਿਣ ਲੱਗਾ ਵੇਖਿਆ ਤੈਨੂੰ ਕਿਹਾ ਸੀ ਨਾ ਉਹਦੀਆਂ ਅੱਖਾਂ ਬੰਦ ਨੇ, ਇਸ ਕਰਕੇ ਉਹਨੂੰ ਕੁਝ ਵਿਖਾਈ ਨਹੀਂ ਦੇ ਰਿਹਾ। ਮੈਂ ਕਿਹਾ ਠੀਕ ਆ, ਪਰ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਮੇਰਾ ਮੁੰਡਾ ਪਹਿਲਾਂ ਵਾਂਗ ਨਹੀਂ ਸੀ, ਹੁਣ ਉਹ ਥੋੜ੍ਹਾ ਬਿਮਾਰ ਜਿਹਾ ਰਹਿੰਦਾ ਸੀ ਤੇ ਨਾਲੇ ਉਹਦੀ ਮਾਨਸਿਕ ਹਾਲਤ ਵੀ ਮੈਨੂੰ ਕੁਝ ਠੀਕ ਨਹੀਂ ਲੱਗਦੀ ਸੀ। ਪਤਾ ਨਹੀਂ ਅਜਿਹਾ ਉਸ ਨਾਲ ਕਿਉਂ ਹੋ ਰਿਹਾ ਸੀ। ਮੈਂ ਇਸ ਬਾਰੇ ਕਈ ਵਾਰ ਆਪਣੇ ਘਰਦਿਆਂ ਨਾਲ ਗੱਲ ਕੀਤੀ, ਖਾਸ ਕਰਕੇ ਆਪਣੇ ਘਰ ਵਾਲੇ ਨੂੰ ਵੀ ਇਸ ਬਾਰੇ ਦੱਸਿਆ, ਪਰ ਮੇਰਾ ਘਰ ਵਾਲਾ ਹਰ ਵਾਰ ਇਸ ਗੱਲ ਨੂੰ ਇਗਨੋਰ ਕਰ ਦਿੰਦਾ ਸੀ। ਉਹ ਕਹਿੰਦਾ ਕਿ ਤੂੰ ਬੜੇ ਵਹਿਮ ਕਰਦੀ ਆਂ, ਮੈਂ ਤੇਰੇ ਵਰਗੀ ਜਨਾਨੀ ਨਹੀਂ ਵੇਖੀ। ਮੈਂ ਕਿਹਾ ਮੈਂ ਸੱਚੀ ਕਹਿੰਦੀ ਆਂ। ਉਹ ਮੈਨੂੰ ਕਹਿਣ ਲੱਗਿਆ ਚੰਗਾ ਭਲਾ ਤਾਂ ਆ, ਉਹ ਜਦੋਂ ਮੇਰੇ ਸਾਹਮਣੇ ਮੁੰਡੇ ਨੂੰ ਬੁਲਾਉਂਦਾ ਤਾਂ ਮੁੰਡਾ ਬੋਲਦਾ ਸੀ। ਇਹ ਨਹੀਂ ਸੀ ਕਿ ਮੁੰਡਾ ਬੋਲਦਾ ਨਹੀਂ ਸੀ, ਪਰ ਉਹ ਗੱਲ ਨਹੀਂ ਸੀ। ਉਹ ਹਰ ਟਾਈਮ ਅੰਦਰ ਜੇ ਵੜਿਆ ਰਹਿੰਦਾ ਸੀ, ਬਾਹਰ ਬਹੁਤ ਘੱਟ ਨਿਕਲਦਾ ਸੀ, ਪੜ੍ਹਾਈ ਵੀ ਘੱਟ ਕਰਦਾ ਸੀ। ਜਦੋਂ ਵੀ ਮੈਂ ਉਹਨੂੰ ਪੜ੍ਹਨ ਲਈ ਕਹਿੰਦੀ ਸੀ ਤਾਂ ਉਹ ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਮੰਮੀ ਮੈਨੂੰ ਬੁਖਾਰ ਆ, ਮੈਂ ਨਹੀਂ ਪੜ੍ਹਨਾ। ਮੈਨੂੰ ਉਹਦੀ ਬੜੀ ਫਿਕਰ ਰਹਿੰਦੀ ਸੀ। ਮੈਨੂੰ ਹਮੇਸ਼ਾ ਇਹ ਲੱਗਦਾ ਸੀ ਕਿ ਮੇਰੇ ਮੁੰਡੇ ਨੂੰ ਕੋਈ ਬਿਮਾਰੀ ਲੱਗ ਗਈ ਆ, ਜਿਸ ਕਰਕੇ ਉਹਦਾ ਮਨ ਨਹੀਂ ਕਰਦਾ ਕਿਸੇ ਵੀ ਕੰਮ ਨੂੰ। ਮੈਂ ਉਹਨੂੰ ਬੜੇ ਵਾਰ ਪੁੱਛਦੀ ਸੀ ਕਿ ਪੁੱਤ ਤੈਨੂੰ ਕੀ ਹੋ ਗਿਆ? ਉਹ ਕਹਿੰਦਾ ਰਹਿੰਦਾ ਸੀ ਕਿ ਮੇਰਾ ਮਨ ਨਹੀਂ ਕਰਦਾ। ਬਸ ਇੰਨੀ ਗੱਲ ਕਹਿ ਕੇ ਉਹ ਸਾਈਡ 'ਤੇ ਹੋ ਜਾਂਦਾ ਸੀ। ਮੈਂ ਕਈ ਵਾਰ ਆਪਣੇ ਘਰ ਵਾਲੇ ਨਾਲ ਇਸ ਬਾਰੇ ਗੱਲ ਕੀਤੀ ਸੀ, ਪਰ ਉਹ ਹਰ ਵਾਰ ਇਸ ਗੱਲ ਨੂੰ ਇਗਨੋਰ ਕਰ ਦਿੰਦਾ ਸੀ। ਪਰ ਮੈਨੂੰ ਇਸ ਗੱਲ ਦੀ ਬੜੀ ਚਿੰਤਾ ਸੀ। ਇੱਕ ਦਿਨ ਮੈਂ ਆਪਣੀ ਸੱਸ ਨਾਲ ਇਹ ਗੱਲ ਕੀਤੀ। ਮੇਰੀ ਸੱਸ ਇਸ ਗੱਲ ਨੂੰ ਸੀਰੀਅਸ ਲੈ ਰਹੀ ਸੀ। ਮੇਰੀ ਸੱਸ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਮੈਂ ਉਹਦੇ 'ਤੇ ਪੂਰੀ ਗੌਰ ਰੱਖਾਂਗੀ। ਇੱਕ ਦਿਨ ਮੈਂ ਅੰਦਰ ਰਸੋਈ ਵਿੱਚ ਰੋਟੀ ਪਕਾ ਰਹੀ ਸੀ, ਮੇਰਾ ਮੁੰਡਾ ਤਿਆਰ ਹੋ ਰਿਹਾ ਸੀ। ਮੈਂ ਉਹਨੂੰ ਕਿਹਾ ਕਿ ਹੈਰੀ ਤੂੰ ਨਹਾ ਕੇ ਨਹੀਂ ਆਇਆ? ਉਹ ਕਹਿਣ ਲੱਗਾ ਨਹੀਂ ਮੈਂ ਅੱਜ ਨਹਾ ਕੇ ਨਹੀਂ ਜਾਣਾ। ਮੈਂ ਕਿਹਾ ਇੰਨੀ ਠੰਡ ਤਾਂ ਹੈ ਵੀ ਨਹੀਂ। ਉਹ ਕਹਿਣ ਲੱਗਿਆ ਕਿ ਮੰਮੀ ਮੈਨੂੰ ਠੰਡ ਲੱਗਦੀ ਹੈ, ਮੈਂ ਨਹੀਂ ਨਹਾਉਣਾ, ਮੈਂ ਅੱਜ ਆ ਕੇ ਨਹਾਊਂਗਾ, ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਸਕੂਲ ਵਿੱਚ ਫੀਸ ਭਰਨੀ ਆ। ਮੈਂ ਆਪਣੀ ਸੱਸ ਨੂੰ ਕਿਹਾ ਕਿ ਮੰਮੀ ਇਹਨੂੰ ਪੈਸੇ ਦੇ ਦਿਓ। ਉਹਨੇ ਮੇਰੀ ਸੱਸ ਤੋਂ ਥੋੜ੍ਹੇ ਪੈਸੇ ਲੈ ਲਏ। ਮੇਰੀ ਸੱਸ ਮੈਨੂੰ ਕਹਿਣ ਲੱਗੀ ਨਾਲੇ ਕਹਿੰਦੇ ਸਰਕਾਰੀ ਸਕੂਲ ਵਿੱਚ ਪੈਸੇ ਨਹੀਂ ਲੱਗਦੇ। ਪੈਸੇ ਲੈ ਕੇ ਹੈਰੀ ਸਕੂਲ ਚਲਾ ਗਿਆ। ਮੈਂ ਮੰਮੀ ਨੂੰ ਕਿਹਾ ਕਿ ਇਹਨੂੰ ਛੱਡ ਆਓ। ਹੈਰੀ ਕਹਿਣ ਲੱਗਾ ਨਹੀਂ ਨਹੀਂ ਮੰਮੀ ਮੈਂ ਚਲਾ ਜਾਊਂਗਾ। ਹੈਰੀ ਪੈਸੇ ਲੈ ਕੇ ਚਲਾ ਗਿਆ। ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਪੈਸੇ ਕੀ ਕਰਨੇ ਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਡਮ ਨੇ ਮੰਗਵਾਏ ਹੋਣਗੇ, ਸਰਕਾਰੀ ਸਕੂਲ ਵਿੱਚ ਫੀਸ ਤਾਂ ਥੋੜ੍ਹੀ ਬਹੁਤ ਲੈਂਦੇ ਹੀ ਆ। ਪਰ ਅਸੀਂ ਇਸ ਗੱਲ ਨੂੰ ਇੰਨਾ ਸੀਰੀਅਸ ਨਾ ਲਿਆ, ਅਸੀਂ ਇਸ ਗੱਲ ਨੂੰ ਥੋੜ੍ਹਾ ਇਗਨੋਰ ਕਰ ਦਿੱਤਾ। ਇਸ ਤਰ੍ਹਾਂ ਹੀ ਹੈਰੀ ਨੇ ਇੱਕ ਵਾਰ ਨਹੀਂ ਕਈ ਵਾਰ ਪੈਸੇ ਮੰਗੇ। ਕਦੇ ਆਪਣੇ ਡੈਡੀ ਤੋਂ ਪੈਸੇ ਲੈ ਜਾਂਦਾ ਸੀ, ਕਦੇ ਆਪਣੀ ਦਾਦੀ ਤੋਂ ਤੇ ਕਦੇ ਆਪਣੇ ਚਾਚੇ ਤੋਂ, ਪਰ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਉਹ ਇੱਦਾਂ ਅਲੱਗ-ਅਲੱਗ ਮੈਂਬਰਾਂ ਤੋਂ ਪੈਸੇ ਲੈ ਕੇ ਜਾਂਦਾ ਆ। ਉਹਨੇ ਮੇਰੇ ਸਾਹਮਣੇ ਤਾਂ ਮੇਰੀ ਸੱਸ ਤੋਂ ਇੱਕ ਦੋ ਵਾਰ ਪੈਸੇ ਮੰਗੇ ਸੀ ਜਾਂ ਕਦੇ ਮੇਰੇ ਤੋਂ ਮੰਗੇ ਸੀ। ਕਦੇ ਉਹ ਕਹਿ ਦਿੰਦਾ ਸੀ ਕਿ ਮੈਂ ਕੁਝ ਖਾਣ ਲਈ ਲੈਣਾ, ਕਦੇ ਉਹ ਕਹਿ ਦਿੰਦਾ ਸੀ ਕਿ ਮੈਡਮ ਨੇ ਮੰਗਵਾਏ ਆ। ਇੱਕ ਦਿਨ ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਮੈਨੂੰ ਲੱਗਦਾ ਮੁੰਡੇ ਨੇ ਪੈਸੇ ਖਾਣ ਲਈ ਨਹੀਂ ਬਲਕਿ ਕਿਸੇ ਹੋਰ ਚੀਜ਼ ਲਈ ਲਏ ਨੇ। ਮੈਂ ਆਪਣੀ ਸੱਸ ਨੂੰ ਕਿਹਾ, ਹੋਰ ਚੀਜ਼ ਦਾ ਕੀ ਮਤਲਬ? ਮੇਰੀ ਸੱਸ ਕਹਿਣ ਲੱਗੀ, ਦੇਖ ਪੁੱਤ, ਗੁੱਸਾ ਨਾ ਕਰੀਂ, ਅੱਜ ਕੱਲ੍ਹ ਛੋਟੇ-ਛੋਟੇ ਜਵਾਕ ਨਸ਼ੇ ਨੂੰ ਮੂੰਹ ਮਾਰਦੇ ਨੇ, ਮੈਨੂੰ ਤਾਂ ਡਰ ਲੱਗਦਾ, ਇਸ ਕਰਕੇ ਮੈਂ ਕਹਿੰਦੀ ਹਾਂ ਕਿ ਆਪਾਂ ਨੂੰ ਮੁੰਡੇ 'ਤੇ ਗੌਰ ਕਰਨੀ ਚਾਹੀਦੀ ਆ। ਉਸ ਵੇਲੇ ਮੇਰਾ ਘਰ ਵਾਲਾ ਵੀ ਉੱਥੇ ਹੀ ਬੈਠਾ ਸੀ। ਉਹ ਕਹਿਣ ਲੱਗਾ, ਲੈ ਤੁਸੀਂ ਤਾਂ ਨਵੀਆਂ ਤੋਂ ਨਵੀਆਂ ਗੱਲਾਂ ਕਰਦੀਆਂ ਹੋ, ਪਹਿਲਾਂ ਇੱਕ ਨਹੀਂ ਸੀ ਮਾਣ, ਹੁਣ ਮੰਮੀ ਤੂੰ ਵੀ ਨਾਲ ਰਲ ਗਈ, ਤੂੰ ਵੀ ਇਹਦੇ ਵਾਂਗ ਵਹਿਮ ਕਰਨ ਲੱਗ ਗਈ। ਮੇਰੀ ਸੱਸ ਕਹਿਣ ਲੱਗੀ, ਨਹੀਂ ਨਹੀਂ, ਉਹ ਸੱਚ ਕਹਿ ਰਹੀ ਆ, ਆਪਾਂ ਨੂੰ ਮੁੰਡੇ 'ਤੇ ਗੌਰ ਕਰਨੀ ਚਾਹੀਦੀ ਆ। ਮੇਰਾ ਘਰ ਵਾਲਾ ਆਪਣੀ ਮਾਂ ਨਾਲ ਲੜਨ ਲੱਗਾ ਕਿ ਤੂੰ ਛੋਟੇ ਜਿਹੇ ਬੱਚੇ ਨੂੰ ਨਸ਼ਿਆਂ ਵਾਲੀ ਗੱਲ ਵੱਲ ਕਿੱਧਰ ਲੈ ਗਈ, ਤੂੰ ਕਦੇ ਉਹਦੇ ਕੋਲ ਇਹੋ ਜਿਹੀ ਚੀਜ਼ ਵੇਖੀ ਆ? ਮੇਰੀ ਸੱਸ ਕਹਿਣ ਲੱਗੀ, ਵੇਖੀ ਤਾਂ ਨਹੀਂ ਆ, ਪਰ ਜਿਸ ਹਿਸਾਬ ਨਾਲ ਉਹ ਪੈਸੇ ਮੰਗਦਾ ਮੈਨੂੰ ਉਹਦੇ 'ਤੇ ਪੂਰਾ ਪੂਰਾ ਸ਼ੱਕ ਆ ਕਿ ਉਹ ਨਸ਼ਿਆਂ ਵੱਲ ਮੂੰਹ ਨਾ ਮਾਰਨ ਲੱਗ ਜਾਵੇ, ਕਿਉਂਕਿ ਸਰਕਾਰੀ ਸਕੂਲ ਵਿੱਚ ਮੈਂ ਵੇਖਿਆ ਕਿ ਛੋਟੇ-ਛੋਟੇ ਬੱਚੇ ਲੱਗ ਜਾਂਦੇ ਨੇ, ਆਪਾਂ ਨੂੰ ਇਸ ਗੱਲ 'ਤੇ ਗੌਰ ਕਰਨੀ ਚਾਹੀਦੀ ਆ। ਮੇਰੇ ਘਰ ਵਾਲੇ ਨੇ ਤਾਂ ਇਸ ਗੱਲ ਨੂੰ ਇਗਨੋਰ ਕਰ ਦਿੱਤਾ ਤੇ ਸਾਨੂੰ ਵੀ ਕਹਿਣ ਲੱਗਾ ਕਿ ਐਵੇਂ ਨਾ ਗਲਤ ਮਲਤ ਸੋਚੀ ਜਾਇਆ ਕਰੋ, ਬੱਚਾ ਖਾਣ ਲਈ ਇਸ ਉਮਰ ਵਿੱਚ ਪੈਸੇ ਮੰਗਦਾ, ਹੋਰ ਬੱਚੇ ਨੂੰ ਕੀ ਲਾਲਚ ਹੁੰਦਾ। ਪਰ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੰਮੀ, ਆਪਾਂ ਦੋਵੇਂ ਇਸ ਗੱਲ 'ਤੇ ਗੌਰ ਕਰਾਂਗੇ। ਉਦੋਂ ਮੇਰਾ ਘਰ ਵਾਲਾ ਕੰਮ 'ਤੇ ਚਲਾ ਗਿਆ ਸੀ। ਮੈਂ ਆਪਣੀ ਸੱਸ ਨੂੰ ਕਿਹਾ ਕਿ ਤੁਸੀਂ ਇੱਕ ਵਾਰ ਸਕੂਲ ਵਿੱਚ ਜਾ ਕੇ ਆਓ ਤੇ ਸਕੂਲ ਵਿੱਚ ਇਸ ਗੱਲ ਦੀ ਜਾਣਕਾਰੀ ਲਓ ਕਿ ਫੀਸ ਕਿੰਨੀ ਆ। ਸਾਡਾ ਘਰ ਥੋੜ੍ਹਾ ਸਕੂਲ ਨਾਲੋਂ ਦੂਰ ਸੀ, ਇਸ ਕਰਕੇ ਮੇਰੀ ਸੱਸ ਥੋੜ੍ਹਾ ਆਲਸ ਜਿਹਾ ਕਰਦੀ ਸੀ, ਪਰ ਮੈਂ ਉਹਨੂੰ ਇਸ ਗੱਲ ਲਈ ਕਹਿੰਦੀ ਹੀ ਰਹੀ, ਵਾਰ-ਵਾਰ ਉਹਨੂੰ ਸਕੂਲ ਜਾਣ ਲਈ ਮਜਬੂਰ ਕਰਦੀ ਰਹੀ। ਮੇਰੀ ਸੱਸ ਇੱਕ ਦਿਨ ਸਕੂਲ ਚਲੀ ਗਈ ਤੇ ਮੈਡਮ ਕੋਲੋਂ ਇਸ ਗੱਲ ਦਾ ਪਤਾ ਕੀਤਾ ਕਿ ਬੱਚਿਆਂ ਦੀ ਫੀਸ ਕਿੰਨੀ ਆ। ਉਹਨਾਂ ਨੇ ਤਾਂ ਦੱਸਿਆ ਕਿ ਬੱਚਿਆਂ ਦੀ ਫੀਸ ਬਹੁਤ ਘੱਟ ਆ, ਉਹ ਵੀ ਕਦੇ ਲੈਂਦੇ ਆ। ਇਸ ਗੱਲ ਤੋਂ ਮੈਂ ਹੈਰਾਨ ਰਹਿ ਗਈ ਕਿ ਮੇਰਾ ਮੁੰਡਾ ਇੰਨੇ ਪੈਸੇ ਫਿਰ ਕਰਦਾ ਕੀ ਆ। ਫਿਰ ਮੇਰੀ ਸੱਸ ਨੇ ਮੈਡਮ ਨੂੰ ਪੁੱਛਿਆ ਕਿ ਸਕੂਲ ਵਿੱਚ ਕਿਸੇ ਬੱਚੇ ਕੋਲੋਂ ਕੋਈ ਨਸ਼ੇ ਵਾਲੀ ਚੀਜ਼ ਤਾਂ ਨਹੀਂ ਨਿਕਲੀ। ਮੈਡਮ ਕਹਿਣ ਲੱਗੀ ਕਿ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਸਾਡੇ ਸਕੂਲ ਵਿੱਚ ਬੱਚੇ ਨਸ਼ੇ ਕਰਦੇ ਆ, ਨਾਲੇ ਜਿਨ੍ਹਾਂ ਬੱਚਿਆਂ ਦੀ ਤੁਸੀਂ ਗੱਲ ਕਰਦੇ ਹੋ ਉਹ ਤਾਂ ਬੜੇ ਛੋਟੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਵੀ ਨਹੀਂ ਆ। ਹਾਂ, ਇੰਨੀ ਗੱਲ ਜ਼ਰੂਰ ਆ ਕਿ ਇੱਥੇ ਕੁਲਚੇ ਵਾਲੇ ਜਾਂ ਬਰਗਰਾਂ ਵਾਲੇ ਸਕੂਲ ਦੇ ਅੱਗੇ ਆ ਕੇ ਖੜ੍ਹ ਜਾਂਦੇ ਨੇ, ਉੱਥੇ ਬੱਚੇ ਖਾਣ ਲਈ ਪੈਸੇ ਜ਼ਰੂਰ ਘਰੋਂ ਲੈ ਆਉਂਦੇ ਨੇ। ਮੇਰੀ ਸੱਸ ਨੇ ਸਾਰੀ ਗੱਲ ਦੱਸ ਦਿੱਤੀ ਸੀ ਕਿ ਸਾਡਾ ਮੁੰਡਾ ਥੋੜ੍ਹੇ ਦਿਨਾਂ ਬਾਅਦ ਪੈਸੇ ਮੰਗ ਲੈਂਦਾ ਆ। ਮੈਡਮ ਮੇਰੀ ਸੱਸ ਨੂੰ ਕਹਿਣ ਲੱਗੀ ਕਿ ਤੁਸੀਂ ਬਿਨਾਂ ਸੋਚੇ ਹੀ ਪੈਸੇ ਬੱਚੇ ਨੂੰ ਇੱਦਾਂ ਨਾ ਦਿਆ ਕਰੋ, ਠੀਕ ਹੈ ਕਈ ਬੱਚੇ ਖਾਣ ਪੀਣ ਲਈ ਪੈਸੇ ਲੈ ਆਉਂਦੇ ਆ, ਪਰ ਇੰਨੇ ਵੀ ਨਾ ਦਿਆ ਕਰੋ, ਬੱਚਿਆਂ ਦੀ ਆਦਤ ਖਰਾਬ ਹੋ ਜਾਂਦੀ ਆ, ਫਿਰ ਹੌਲੀ ਹੌਲੀ ਬੱਚੇ ਪੈਸਿਆਂ ਦਾ ਇਸਤੇਮਾਲ ਨਸ਼ਿਆਂ ਵੱਲ ਕਰਨ ਲੱਗ ਜਾਂਦੇ ਆ, ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਇਸ ਗੱਲ 'ਤੇ ਕੰਟਰੋਲ ਕਰੋ। ਮੇਰੀ ਸੱਸ ਕਹਿਣ ਲੱਗੀ ਕਿ ਮੈਂ ਤਾਂ ਪਹਿਲਾਂ ਹੀ ਕਹਿੰਦੀ ਆ ਕਿ ਬੱਚੇ ਨੂੰ ਇੱਦਾਂ ਪੈਸੇ ਦੇਣੇ ਚੰਗੀ ਗੱਲ ਨਹੀਂ ਆ, ਪਰ ਇਹਦਾ ਪਿਓ ਫਿਰ ਦੇ ਦਿੰਦਾ ਆ।
ਜਦੋਂ ਘਰ ਆ ਕੇ ਮੇਰੀ ਸੱਸ ਨੇ ਇਹ ਸਾਰੀਆਂ ਗੱਲਾਂ ਮੈਨੂੰ ਦੱਸੀਆਂ ਤਾਂ ਮੈਂ ਹੈਰਾਨ ਰਹਿ ਗਈ। ਮੈਂ ਆਪਣੀ ਸੱਸ ਨੂੰ ਕਿਹਾ ਕਿ ਆਪਾਂ ਤਾਂ ਐਵੇਂ ਸੋਚੀ ਜਾਂਦੇ ਸੀ, ਬੱਚੇ ਤਾਂ ਖਾਣ ਲਈ ਹੀ ਪੈਸੇ ਮੰਗਦੇ ਆ। ਪਰ ਮੈਨੂੰ ਉਹ ਗੱਲ ਅਜੇ ਵੀ ਪਰੇਸ਼ਾਨ ਕਰਦੀ ਸੀ ਕਿ ਮੇਰਾ ਬੱਚਾ ਇੰਨਾ ਗੁੰਮਸੁੰਮ ਜਿਹਾ ਹੋਇਆ ਕਿਉਂ ਰਹਿੰਦਾ ਆ, ਉਹ ਕਿਉਂ ਨਹੀਂ ਖੁੱਲ੍ਹ ਕੇ ਬੋਲਦਾ, ਜਦ ਕਿ ਪਹਿਲਾਂ ਉਹਦਾ ਸੁਭਾਅ ਕੁਝ ਹੋਰ ਸੀ। ਪਤਾ ਨਹੀਂ ਹੁਣ ਥੋੜ੍ਹਾ ਵੱਡਾ ਹੋ ਗਿਆ ਇਸ ਕਰਕੇ ਇਸ ਤਰ੍ਹਾਂ ਹੋ ਗਿਆ, ਪਰ ਮੈਨੂੰ ਹਰ ਟਾਈਮ ਉਹਦੀ ਚਿੰਤਾ ਲੱਗੀ ਰਹਿੰਦੀ ਸੀ, ਕਿਉਂਕਿ ਜੇ ਪਹਿਲਾਂ ਤੋਂ ਹੀ ਇੱਦਾਂ ਦਾ ਹੁੰਦਾ ਤਾਂ ਫਿਰ ਮੈਨੂੰ ਚਿੰਤਾ ਨਹੀਂ ਹੋਣੀ ਸੀ। ਪਰ ਹੁਣ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੀਆਂ ਕਰਦਾ ਸੀ, ਕਿਸੇ ਨਾਲ ਜ਼ਿਆਦਾ ਬੋਲਦਾ ਵੀ ਨਹੀਂ ਸੀ, ਬਸ ਥੋੜ੍ਹੇ ਦਿਨਾਂ ਬਾਅਦ ਪੈਸੇ ਮੰਗ ਲੈਂਦਾ ਸੀ। ਮੈਨੂੰ ਫਿਰ ਵੀ ਕਿਤੇ ਨਾ ਕਿਤੇ ਇਹ ਦਿਲ ਵਿੱਚ ਸ਼ੱਕ ਸੀ ਕਿ ਉਹ ਜ਼ਰੂਰ ਮਾੜੇ ਮੋਟੇ ਨਸ਼ੇ ਵੱਲ ਮੂੰਹ ਮਾਰਦਾ ਹੋਣਾ ਆ। ਮੈਂ ਉਹਦੇ ਦੋਸਤਾਂ ਬਾਰੇ ਪਤਾ ਕਰਨਾ ਚਾਹਿਆ, ਪਰ ਉਹਦੇ ਦੋਸਤ ਅਜਿਹੇ ਕੋਈ ਵੀ ਨਹੀਂ ਸੀ। ਹੌਲੀ-ਹੌਲੀ ਮੈਂ ਆਪਣੇ ਮਨ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੋਣੀ, ਮੈਨੂੰ ਹੀ ਵਹਿਮ ਹੋ ਗਿਆ ਹੋਣਾ ਆ। ਇੱਕ ਦਿਨ ਜਦੋਂ ਹੈਰੀ ਸਕੂਲੋਂ ਆਇਆ ਤਾਂ ਮੈਂ ਹੈਰੀ ਨੂੰ ਬੜੇ ਪਿਆਰ ਨਾਲ ਪੁੱਛਿਆ ਕਿ ਪੁੱਤ, ਤੂੰ ਇੰਨਾ ਚੁੱਪ-ਚੁੱਪ ਕਿਉਂ ਰਹਿਣਾ? ਮੈਨੂੰ ਦੱਸ, ਜੇ ਕੋਈ ਗੱਲ ਆ ਤਾਂ ਮੇਰੇ ਨਾਲ ਸ਼ੇਅਰ ਕਰ, ਮੈਂ ਤੇਰੀ ਹਰ ਪਾਸੇ ਮਦਦ ਕਰੂੰਗੀ। ਹੈਰੀ ਮੈਨੂੰ ਹੱਸ ਕੇ ਕਹਿਣ ਲੱਗਾ, ਨਹੀਂ ਨਹੀਂ ਮੰਮੀ, ਇੱਦਾਂ ਦੀ ਕੋਈ ਗੱਲ ਨਹੀਂ ਆ। ਜਦੋਂ ਉਹ ਹੱਸਿਆ ਤਾਂ ਮੈਨੂੰ ਬੜਾ ਵਧੀਆ ਲੱਗਿਆ। ਉਹਨੇ ਮੈਨੂੰ ਘੁੱਟ ਕੇ ਗਲਵੱਕੜੀ ਜਿਹੀ ਪਾਈ ਤੇ ਮੈਨੂੰ ਹੌਸਲਾ ਜਿਹਾ ਦਿੱਤਾ ਕਿ ਇੱਦਾਂ ਦੀ ਤਾਂ ਕੋਈ ਗੱਲ ਨਹੀਂ ਆ, ਬਸ ਕਦੇ-ਕਦੇ ਮੇਰਾ ਸਿਰ ਪੀੜ ਕਰਨ ਲੱਗ ਜਾਂਦਾ, ਇਸ ਕਰਕੇ ਮੇਰਾ ਬੋਲਣ ਨੂੰ ਦਿਲ ਨਹੀਂ ਕਰਦਾ। ਉਹਨੂੰ ਇਸ ਤਰ੍ਹਾਂ ਲੱਗਿਆ ਕਿ ਮੰਮੀ ਮੇਰਾ ਫਿਕਰ ਕਰ ਰਹੀ ਆ। ਉਹਨੇ ਮੈਨੂੰ ਇਸ ਹਿਸਾਬ ਨਾਲ ਜੱਫੀ ਜਿਹੀ ਪਾਈ ਕਿ ਮੈਨੂੰ ਰੋਣਾ ਆ ਗਿਆ। ਮੇਰੇ ਬੱਚੇ ਨੇ ਮੇਰੇ ਅੰਦਰ ਦੀ ਫੀਲਿੰਗ ਸਮਝੀ, ਪਰ ਫਿਰ ਵੀ ਮੈਂ ਵੇਖਦੀ ਰਹਿੰਦੀ ਸੀ ਕਿ ਉਹ ਅੱਗੇ ਵਾਂਗ ਬੋਲਦਾ ਹੀ ਨਹੀਂ ਸੀ, ਬਸ ਚੁੱਪ ਰਹਿੰਦਾ ਸੀ, ਸਾਰਾ ਦਿਨ ਅੰਦਰ ਹੀ ਬੈਠਾ ਰਹਿੰਦਾ ਸੀ। ਪਹਿਲਾਂ ਜਦੋਂ ਛੋਟਾ ਮੁੰਡਾ ਹੋਇਆ ਸੀ ਤਾਂ ਉਹਨੂੰ ਬੜਾ ਚਾਅ ਰਹਿੰਦਾ ਸੀ ਕਿ ਮੈਂ ਆਪਣੇ ਛੋਟੇ ਭਰਾ ਨਾਲ ਖੇਡਾਂ। ਉਹ ਕਾਕਾ ਕਾਕਾ ਕਹਿ ਕੇ ਉਹਦੇ ਪਿੱਛੇ ਫਿਰਦਾ ਰਹਿੰਦਾ ਸੀ, ਪਰ ਹੁਣ ਉਹ ਆਪਣੇ ਛੋਟੇ ਭਰਾ ਨੂੰ ਵੀ ਨਹੀਂ ਖਿਡਾਉਂਦਾ ਸੀ। ਮੈਂ ਕਦੇ ਉਹਦਾ ਬੈਗ ਚੈੱਕ ਕਰਦੀ ਸੀ ਤੇ ਕਦੇ ਉਹਦੇ ਪੈਂਟ ਦੀਆਂ ਜੇਬਾਂ ਚੈੱਕ ਕਰਦੀ ਸੀ ਕਿ ਕਿਤੇ ਉਹਦੇ ਬੈਗ ਜਾਂ ਪਾਕਟ ਵਿੱਚ ਅਜਿਹੀ ਚੀਜ਼ ਨਿਕਲੇ ਜਿਸ ਨਾਲ ਪਤਾ ਲੱਗੇ ਕਿ ਉਹ ਕੀ ਕਰਦਾ ਆ, ਕਿਉਂ ਇਹੋ ਜਿਹਾ ਬਣ ਗਿਆ ਆ। ਪਰ ਕਦੇ ਵੀ ਉਹਦੇ ਬੈਗ ਵਿੱਚੋਂ ਜਾਂ ਉਹਦੀਆਂ ਜੇਬਾਂ ਵਿੱਚੋਂ ਅਜਿਹੀ ਚੀਜ਼ ਨਹੀਂ ਨਿਕਲਦੀ ਸੀ ਜਿਸ ਕਰਕੇ ਮੈਂ ਉਹਨੂੰ ਗਲਤ ਕਹਿ ਦਿੰਦੀ। ਹੁਣ ਮੈਨੂੰ ਸਮਝ ਨਹੀਂ ਲੱਗਦਾ ਸੀ ਕਿ ਮੈਂ ਕੀ ਕਰਾਂ। ਮੇਰੇ ਘਰ ਵਾਲੇ ਨੂੰ ਇਹ ਗੱਲ ਦੱਸਦੀ ਸੀ ਤਾਂ ਉਹ ਤਾਂ ਮੈਨੂੰ ਕਹਿ ਦਿੰਦਾ ਸੀ ਕਿ ਤੂੰ ਵਹਿਮ ਕਰਦੀ ਆ, ਮੇਰੇ ਮੁੰਡੇ ਨੂੰ ਇੱਦਾਂ ਦਾ ਕੁਝ ਨਹੀਂ ਹੋਇਆ, ਤੂੰ ਐਵੇਂ ਨਾ ਬੋਲੀ ਜਾਇਆ ਕਰ। ਪਰ ਮੈਂ ਕੀ ਕਰਦੀ, ਮੈਨੂੰ ਹਰ ਟਾਈਮ ਉਹਦੀ ਚਿੰਤਾ ਲੱਗੀ ਰਹਿੰਦੀ ਸੀ। ਕਦੇ-ਕਦੇ ਮੈਨੂੰ ਲੱਗਦਾ ਸੀ ਕਿ ਕਿੱਥੇ ਕਿਸੇ ਗੁਆਂਢਣ ਨੇ ਉਹਦੇ ਉੱਪਰ ਟੂਣਾ ਨਾ ਕਰਵਾ ਦਿੱਤਾ ਹੋਵੇ, ਕਿਉਂਕਿ ਸਾਡੇ ਗੁਆਂਢੀ ਵੀ ਇੱਦਾਂ ਦੇ ਹੀ ਸੀ। ਕਦੇ ਮਨ ਵਿੱਚ ਕੁਝ ਸੋਚਦੀ ਰਹਿੰਦੀ ਸੀ, ਕਦੇ ਕੁਝ। ਜਦੋਂ ਵੀ ਥੋੜ੍ਹਾ ਜਿਹਾ ਹੈਰੀ ਨੂੰ ਹੱਸਦਾ ਵੇਖਦੀ ਸੀ ਤਾਂ ਬੜਾ ਅਜੀਬ ਜਿਹਾ ਲੱਗਦਾ ਸੀ। ਇੱਦਾਂ ਲੱਗਦਾ ਜਿਵੇਂ ਉਹ ਹੁਣ ਕਦੇ-ਕਦੇ ਹੀ ਹੱਸਦਾ ਆ। ਇਸ ਕਰਕੇ ਉਹਦਾ ਹੱਸਣਾ ਹੀ ਮੇਰੇ ਲਈ ਬਹੁਤ ਮਾਇਨੇ ਰੱਖਦਾ ਸੀ। ਮੇਰਾ ਸਾਰਾ ਧਿਆਨ ਹੁਣ ਹੈਰੀ ਵਿੱਚ ਹੀ ਸੀ। ਮੈਂ ਪਤਾ ਕਰਨਾ ਚਾਹੁੰਦੀ ਸੀ ਕਿ ਉਹ ਇਸ ਤਰ੍ਹਾਂ ਕਿਉਂ ਰਹਿੰਦਾ ਆ।
ਮੈਂ ਹਰ ਟਾਈਮ ਉਹਨੂੰ ਪਿਆਰ ਨਾਲ ਇਹ ਗੱਲ ਪੁੱਛਦੀ ਰਹਿੰਦੀ ਸੀ, ਪਰ ਉਹਨੇ ਕਦੇ ਵੀ ਮੇਰੇ ਕੋਲ ਇੱਦਾਂ ਦੀ ਕੋਈ ਗੱਲ ਕੀਤੀ ਨਹੀਂ ਸੀ। ਉਹ ਕਹਿੰਦਾ ਸੀ ਕਿ ਮੰਮਾ ਤੁਹਾਨੂੰ ਇੱਦਾਂ ਹੀ ਲੱਗਦਾ ਮੈਂ ਠੀਕ ਆ, ਪਰ ਮੈਨੂੰ ਪਤਾ ਸੀ ਉਹ ਠੀਕ ਨਹੀਂ ਆ। ਮੈਂ ਉਹਦੀ ਮਾਂ ਸੀ। ਇੱਕ ਮਾਂ ਆਪਣੇ ਬੱਚੇ ਨੂੰ ਸਮਝ ਸਕਦੀ ਆ ਕਿ ਉਹਦਾ ਬੱਚਾ ਕਦੋਂ ਖੁਸ਼ ਆ, ਕਦੋਂ ਨਹੀਂ। ਇਸ ਤਰ੍ਹਾਂ ਹੀ ਮੈਂ ਉਹਦਾ ਸਾਰਾ ਚਿਹਰਾ ਪੜ੍ਹ ਲੈਂਦੀ ਸੀ। ਇਹ ਦੁੱਖ ਮੈਨੂੰ ਅੰਦਰੋਂ ਅੰਦਰ ਹੀ ਖਾਈ ਜਾ ਰਿਹਾ ਸੀ। ਮੇਰੀ ਇਹ ਗੱਲ ਨੂੰ ਮੇਰਾ ਘਰ ਵਾਲਾ ਤਾਂ ਸਮਝਦਾ ਨਹੀਂ ਸੀ, ਪਰ ਮੈਂ ਇਕੱਲੀ ਵੀ ਕੀ ਕਰਦੀ। ਮੈਂ ਕਈ ਵਾਰ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਸਕੂਲ ਵਿੱਚੋਂ ਵੀ ਇਸ ਗੱਲ ਦਾ ਪਤਾ ਨਹੀਂ ਲੱਗ ਰਿਹਾ ਸੀ ਕਿ ਆਖਿਰ ਉਹਨੂੰ ਹੋਇਆ ਕੀ ਆ। ਮੈਂ ਇਸ ਬਾਰੇ ਉਹਦੀ ਮੈਡਮ ਨਾਲ ਗੱਲ ਕੀਤੀ ਸੀ। ਉਹਦੀ ਮੈਡਮ ਕਹਿਣ ਲੱਗੀ ਕਿ ਹਾਂ, ਮੈਂ ਵੀ ਇਹ ਗੱਲ ਨੋਟ ਕੀਤੀ ਹੈ ਕਿ ਉਹ ਪਹਿਲਾਂ ਵਰਗਾ ਨਹੀਂ ਰਿਹਾ। ਪਹਿਲਾਂ ਉਹਦੇ ਅੰਦਰ ਪੜ੍ਹਨ ਦਾ ਬੜਾ ਜ਼ੋਰ ਸੀ, ਪਰ ਹੁਣ ਉਹ ਥੋੜ੍ਹਾ ਜਿਹਾ ਖੋਇਆ ਖੋਇਆ ਰਹਿੰਦਾ ਆ। ਫਿਰ ਮੈਨੂੰ ਜ਼ਿਆਦਾ ਚਿੰਤਾ ਹੋ ਗਈ ਜਦੋਂ ਮੈਡਮ ਨੇ ਵੀ ਇਹ ਗੱਲ ਕਹਿ ਦਿੱਤੀ। ਪਰ ਕਿਸੇ ਨੂੰ ਕੁਝ ਨਹੀਂ ਪਤਾ ਸੀ ਕਿ ਉਹਨੂੰ ਹੋਇਆ ਕੀ ਆ। ਜਦੋਂ ਮੈਂ ਉਹਦੇ ਕੋਲੋਂ ਪੁੱਛਦੀ ਸੀ ਤਾਂ ਉਹ ਕਹਿ ਦਿੰਦਾ ਸੀ ਕਿ ਕੁਝ ਵੀ ਨਹੀਂ ਹੋਇਆ, ਤੁਹਾਨੂੰ ਵਹਿਮ ਹੀ ਲੱਗਾ ਰਹਿੰਦਾ ਆ, ਤੁਸੀਂ ਐਵੇਂ ਨਾ ਇੱਦਾਂ ਦੀਆਂ ਗੱਲਾਂ ਸੋਚਿਆ ਕਰੋ। ਪਰ ਮੈਨੂੰ ਪਤਾ ਸੀ ਮੈਂ ਉਹਦੇ 'ਤੇ ਇੰਨੀ ਕੁ ਜ਼ਿਆਦਾ ਗੌਰ ਰੱਖਣੀ ਕਿ ਹਰ ਟਾਈਮ ਕਿੱਥੇ ਜਾਂਦਾ, ਕਿੱਥੋਂ ਆਉਂਦਾ, ਹਰ ਟਾਈਮ ਮੈਂ ਉਹਦੇ ਪਿੱਛੇ ਰਹਿੰਦੀ ਸੀ। ਇੱਕ ਦਿਨ ਉਹ ਆਪਣੇ ਕਮਰੇ ਵਿੱਚ ਸੀ ਤੇ ਬੈਠਾ ਪੜ੍ਹ ਰਿਹਾ ਸੀ। ਉਹ ਅਜੇ ਕਮਰੇ ਵਿੱਚ ਬੈਠਾ ਹੀ ਸੀ, ਉਹਦਾ ਇੱਕ ਦੋਸਤ ਆਇਆ। ਮੈਂ ਉਹਨੂੰ ਕਿਹਾ ਕਿ ਉਹ ਤਾਂ ਘਰ ਨਹੀਂ ਆ। ਮੈਨੂੰ ਇਹ ਸੀ ਕਿ ਚੱਲ ਇਹਨਾਂ ਨੇ ਇਹਨੂੰ ਪੜ੍ਹਨ ਨਹੀਂ ਦੇਣਾ। ਫਿਰ ਅੰਦਰੋਂ ਹੈਰੀ ਨੇ ਆਵਾਜ਼ ਮਾਰ ਦਿੱਤੀ ਕਿ ਮੰਮੀ ਆ ਜਾਣ ਦਿਓ, ਕੋਈ ਗੱਲ ਨਹੀਂ। ਫਿਰ ਮੈਂ ਵੀ ਚੁੱਪ ਹੋ ਗਈ। ਮੈਂ ਚੁਬਾਰੇ ਵਿੱਚ ਕੋਈ ਕੰਮ ਕਰ ਰਹੀ ਸੀ, ਉਹ ਥੱਲੇ ਵਾਲੇ ਕਮਰੇ ਵਿੱਚ ਬੈਠ ਕੇ ਪੜ੍ਹ ਰਿਹਾ ਸੀ। ਫਿਰ ਮੈਂ ਕਿਹਾ ਚੱਲ ਆ ਜਾ, ਉਹ ਘਰ ਹੀ ਆ। ਮੈਨੂੰ ਨਹੀਂ ਪਤਾ ਸੀ ਕਿ ਉਹ ਘਰ ਆ। ਉਹਦਾ ਦੋਸਤ ਮੈਨੂੰ ਕਹਿਣ ਲੱਗਿਆ, ਆਂਟੀ ਤੁਸੀਂ ਝੂਠ ਬੋਲਦੇ ਸੀ। ਮੈਂ ਕਿਹਾ ਨਹੀਂ ਨਹੀਂ, ਮੈਨੂੰ ਪਹਿਲਾਂ ਪਤਾ ਨਹੀਂ ਸੀ ਕਿ ਉਹ ਥੱਲੇ ਹੀ ਆ, ਮੈਨੂੰ ਇਹ ਸੀ ਕਿ ਉਹ ਘਰ ਨਹੀਂ ਆ। ਫਿਰ ਉਹਦਾ ਦੋਸਤ ਉਹਦੇ ਕੋਲ ਚਲਾ ਗਿਆ, ਉਹ ਬੈਠ ਕੇ ਦੋਵੇਂ ਜਾਣੇ ਗੱਲਾਂ ਕਰ ਰਹੇ ਸੀ। ਫਿਰ ਮੈਂ ਉੱਪਰ ਚੁਬਾਰੇ ਵਿੱਚ ਚਲੀ ਗਈ। ਜਦੋਂ ਮੈਂ ਚੁਬਾਰੇ ਵਿੱਚੋਂ ਕਾਫੀ ਟਾਈਮ ਬਾਅਦ ਥੱਲੇ ਆਈ ਤਾਂ ਮੈਂ ਕਿਹਾ ਕਿ ਵੇਖਦੀ ਹੈਰੀ ਕੀ ਕਰਦਾ ਆ। ਮੈਂ ਉੱਥੇ ਖੜ੍ਹ ਕੇ ਹੀ ਹੈਰੀ ਨੂੰ ਆਵਾਜ਼ ਮਾਰੀ ਕਿ ਹੈਰੀ ਚਾਹ ਪੀਣੀ ਆ, ਮੈਂ ਚਾਹ ਬਣਾਵਾਂ। ਪਰ ਹੈਰੀ ਦੀ ਕੋਈ ਆਵਾਜ਼ ਹੀ ਨਹੀਂ ਆਈ। ਮੈਂ ਥੋੜ੍ਹੀ ਹੌਲੀ ਆਵਾਜ਼ ਵਿੱਚ ਉਹਨੂੰ ਪੁੱਛਿਆ ਸੀ। ਮੈਨੂੰ ਲੱਗਿਆ ਕਿ ਉਹ ਸੌਂ ਗਿਆ। ਹੁਣ ਮੈਂ ਉੱਥੋਂ ਹੀ ਰਸੋਈ ਵਿੱਚ ਆਪਣਾ ਕੰਮ ਕਰਨ ਲੱਗ ਪਈ। ਮੈਂ ਉਹਦੇ ਕਮਰੇ ਵਿੱਚ ਨਹੀਂ ਗਈ, ਪਰ ਪਤਾ ਨਹੀਂ ਕਿਉਂ ਅਜੀਬ ਜਿਹੀ ਅੰਦਰ ਘਬਰਾਹਟ ਹੋਈ। ਇਹ ਗੱਲ ਫੀਲ ਹੋਈ ਕਿ ਹੈਰੀ ਨੇ ਕੋਈ ਜਵਾਬ ਕਿਉਂ ਨਹੀਂ ਦਿੱਤਾ। ਫਿਰ ਮੈਂ ਸੋਚਿਆ ਕਿ ਮੈਂ ਇੰਨੀ ਉੱਚੀ ਆਵਾਜ਼ ਨਹੀਂ ਮਾਰੀ, ਸ਼ਾਇਦ ਉਹਨੂੰ ਤਾਂ ਨਹੀਂ ਸੁਣਿਆ। ਪਤਾ ਨਹੀਂ ਕਿਉਂ ਅਜੀਬ ਜਿਹੀ ਘਬਰਾਹਟ ਨੇ ਮੈਨੂੰ ਉੱਥੇ ਕੰਮ ਨਾ ਕਰਨ ਦਿੱਤਾ। ਮੇਰਾ ਮਨ ਕੀਤਾ ਕਿ ਮੈਂ ਉਹਦੇ ਕਮਰੇ ਵਿੱਚ ਚਲੀ ਜਾਵਾਂ ਤੇ ਉਹਨੂੰ ਜਾ ਕੇ ਪੁੱਛਾਂ ਕਿ ਉਹਨੇ ਮੇਰੀ ਗੱਲ ਦਾ ਜਵਾਬ ਕਿਉਂ ਨਹੀਂ ਦਿੱਤਾ। ਪਤਾ ਨਹੀਂ ਮਨ ਵਿੱਚ ਹਰ ਗੱਲ ਦਾ ਇੱਕ ਵਹਿਮ ਜਿਹਾ ਹੋ ਗਿਆ ਸੀ। ਪਰ ਜਦੋਂ ਮੈਂ ਉਹਦੇ ਕਮਰੇ ਵਿੱਚ ਗਈ ਤਾਂ ਉਹਦਾ ਕਮਰਾ ਥੋੜ੍ਹਾ ਜਿਹਾ ਢੋਇਆ ਹੋਇਆ ਸੀ, ਮਤਲਬ ਕੁੰਡੀ ਨਹੀਂ ਲੱਗੀ ਸੀ, ਵੈਸੇ ਹੀ ਢੋਇਆ ਹੋਇਆ ਸੀ। ਜਦੋਂ ਮੈਂ ਹੌਲੀ ਦੇਣੇ ਗੇਟ ਖੋਲ੍ਹਿਆ ਤਾਂ ਅੰਦਰ ਜੋ ਹੋ ਰਿਹਾ ਸੀ ਉਹ ਵੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀ, ਅੰਦਰ ਤਾਂ ਉਹ ਕੁਝ ਹੋ ਰਿਹਾ ਸੀ।
ਇੱਕ ਮੁੰਡਾ ਜੋ ਕਿ ਹੈਰੀ ਨਾਲੋਂ ਘੱਟੋ ਘੱਟ ਪੰਜ ਛੇ ਸਾਲ ਵੱਡਾ ਸੀ, ਉਹ ਮੁੰਡਾ ਮੇਰੇ ਬੇਟੇ ਨਾਲ ਗਲਤ ਸੰਬੰਧ ਬਣਾ ਰਿਹਾ ਸੀ ਤੇ ਮੇਰਾ ਬੇਟਾ ਵੀ ਚੁੱਪ ਕਰਕੇ ਇਹ ਸਭ ਹੋਣ ਦੇ ਰਿਹਾ ਸੀ। ਉਹ ਉਹਨੂੰ ਰੋਕ ਵੀ ਨਹੀਂ ਰਿਹਾ ਸੀ। ਉਹ ਕੁਝ ਨਹੀਂ ਬੋਲਿਆ ਸੀ, ਬਸ ਉਹਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਰਹੇ ਸੀ। ਜਦੋਂ ਮੈਂ ਇੱਕਦਮ ਹੀ ਦਰਵਾਜ਼ਾ ਖੋਲ੍ਹ ਦਿੱਤਾ ਤਾਂ ਇੱਕਦਮ ਉਹ ਮੁੰਡਾ ਡਰ ਗਿਆ। ਜੋ ਮੁੰਡਾ ਉਹਨੂੰ ਪਹਿਲਾਂ ਮਿਲਣ ਆਇਆ ਸੀ ਉਹ ਤਾਂ ਉੱਥੇ ਹੈ ਹੀ ਨਹੀਂ ਸੀ। ਇਹ ਤਾਂ ਹੈਰੀ ਨਾਲੋਂ ਵੱਡਾ ਮੁੰਡਾ ਸੀ, ਘੱਟੋ ਘੱਟ ਸੋਲਾਂ ਸਾਲ ਦੀ ਉਮਰ ਸੀ ਉਸ ਮੁੰਡੇ ਦੀ। ਮੁੰਡਾ ਮੈਨੂੰ ਵੇਖ ਕੇ ਜਲਦੀ ਜਲਦੀ ਉੱਥੋਂ ਭੱਜਣ ਦੀ ਕੋਸ਼ਿਸ਼ ਕਰਨ ਲੱਗਾ। ਮੈਂ ਉਹਨੂੰ ਫੜ ਲਿਆ। ਮੈਂ ਕਿਹਾ, ਇਹ ਤੂੰ ਕੀ ਕਰ ਰਿਹਾ ਸੀ? ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਇੱਕ ਮੁੰਡਾ ਹੋ ਕੇ ਦੂਸਰੇ ਮੁੰਡੇ ਨਾਲ ਹੀ ਇਹ ਸਭ ਕਰ ਰਿਹਾ ਤੇ ਤੂੰ ਕਿੰਨਾ ਕੁ ਵੱਡਾ ਆ ਜੋ ਇਹ ਸਭ ਕੰਮ ਕਰ ਰਿਹਾ ਆ? ਤੂੰ ਮੇਰੇ ਬੱਚੇ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੈਨੂੰ ਨਹੀਂ ਪਤਾ ਸੀ ਕਿ ਮੇਰਾ ਬੱਚਾ ਖੋਇਆ ਖੋਇਆ ਕਿਉਂ ਰਹਿੰਦਾ। ਹੁਣ ਮੈਨੂੰ ਸਮਝ ਲੱਗੀ ਆ ਕਿ ਇਹ ਸਭ ਤੂੰ ਉਹਦੇ ਨਾਲ ਕਰਦਾ ਪਿਆ, ਇਸ ਕਰਕੇ ਉਹ ਇਸ ਤਰ੍ਹਾਂ ਦਾ ਹੋ ਗਿਆ। ਪਰ ਮੈਂ ਉਹਨੂੰ ਜ਼ਿਆਦਾ ਟਾਈਮ ਫੜ ਕੇ ਨਾ ਰੱਖ ਸਕੀ। ਮੇਰੇ ਕੋਲੋਂ ਹੱਥ ਛੁਡਾ ਕੇ ਉਹ ਜਲਦੀ ਜਲਦੀ ਭੱਜ ਗਿਆ। ਮੈਂ ਉਹਦੇ ਪਿੱਛੇ ਵੀ ਭੱਜੀ ਪਰ ਉਹ ਨਾ ਰੁਕਿਆ ਤੇ ਉਹ ਜਲਦੀ ਜਲਦੀ ਉੱਥੋਂ ਨਿਕਲ ਗਿਆ। ਫਿਰ ਮੈਂ ਜਲਦੀ ਜਲਦੀ ਆ ਕੇ ਆਪਣੇ ਹੈਰੀ ਨੂੰ ਵੇਖਣ ਲੱਗੀ। ਮੈਂ ਹੈਰੀ ਨੂੰ ਕਿਹਾ ਕਿ ਪੁੱਤ, ਤੂੰ ਇਹ ਸਭ ਕਿਉਂ ਜਰਦਾ ਰਿਹਾ? ਤੂੰ ਮੈਨੂੰ ਕਿਉਂ ਨਹੀਂ ਦੱਸਿਆ? ਹੈਰੀ ਮੇਰੇ ਗਲੇ ਲੱਗ ਕੇ ਰੋਣ ਲੱਗ ਪਿਆ ਤੇ ਮੈਨੂੰ ਕਹਿਣ ਲੱਗਾ, ਮੰਮਾ, ਇਹ ਮੈਨੂੰ ਬੜਾ ਪਰੇਸ਼ਾਨ ਕਰਦਾ ਆ। ਇਹ ਮੇਰੇ ਸਕੂਲ ਵਿੱਚ ਪੜ੍ਹਦਾ ਆ, ਇਹ ਵੱਡੀ ਕਲਾਸ ਵਿੱਚ ਪੜ੍ਹਦਾ, ਇਹ ਮੈਨੂੰ ਹਰ ਰੋਜ਼ ਡਰਾ ਧਮਕਾ ਕੇ ਰੱਖਦਾ ਸੀ। ਇਹਨੇ ਇੱਕ ਵਾਰ ਨਹੀਂ, ਪਤਾ ਨਹੀਂ ਕਿੰਨੇ ਵਾਰ ਮੇਰੇ ਨਾਲ ਇਹ ਸਭ ਕੀਤਾ। ਮੈਨੂੰ ਬੜਾ ਦਰਦ ਹੁੰਦਾ ਸੀ ਮੰਮਾ, ਪਰ ਇਹ ਮੈਨੂੰ ਬਖਸ਼ਦਾ ਨਹੀਂ ਸੀ। ਜੇ ਮੈਨੂੰ ਕਹਿੰਦਾ ਸੀ ਕਿ ਮੈਂ ਆਪਣੇ ਮੰਮਾ ਨੂੰ ਦੱਸ ਦੂੰਗਾ ਤਾਂ ਇਹ ਮੈਨੂੰ ਕਹਿ ਦਿੰਦਾ ਸੀ ਕਿ ਮੈਂ ਤੈਨੂੰ ਮਾਰ ਦੂੰਗਾ, ਨਾਲ ਤੇਰੀ ਮੰਮਾ ਨੂੰ ਮਾਰ ਦੂੰਗਾ। ਹੈਰੀ ਇੱਕ ਛੋਟੀ ਉਮਰ ਵਿੱਚ ਹੋਣ ਕਰਕੇ ਇਹਨਾਂ ਚੀਜ਼ਾਂ ਤੋਂ ਡਰ ਜਾਂਦਾ ਸੀ, ਇਸ ਕਰਕੇ ਉਹ ਬੋਲਿਆ ਹੀ ਨਹੀਂ। ਮੈਂ ਵੀ ਉਹਦੇ ਗਲੇ ਲੱਗ ਕੇ ਰੋਣ ਲੱਗੀ। ਮੈਂ ਕਿਹਾ, ਪੁੱਤ, ਤੇਰੇ ਨਾਲ ਇੰਨਾ ਕੁਝ ਹੁੰਦਾ ਰਿਹਾ ਤੇ ਤੂੰ ਇੱਕ ਵਾਰ ਤਾਂ ਮੇਰੇ ਕੋਲ ਗੱਲ ਕਰ ਦਿੰਦਾ, ਪਰ ਉਹਨੇ ਮੇਰੇ ਕੋਲ ਕਦੇ ਵੀ ਗੱਲ ਨਾ ਕੀਤੀ। ਹੈਰੀ ਨੇ ਮੈਨੂੰ ਦੱਸਿਆ ਕਿ ਮੰਮਾ, ਉਹ ਮੇਰੇ ਕੋਲੋਂ ਪੈਸੇ ਵੀ ਮੰਗਵਾਉਂਦਾ ਰਿਹਾ ਕਿਉਂਕਿ ਉਹ ਕੋਈ ਨਸ਼ੇ ਵਾਲੀ ਚੀਜ਼ ਖਾਂਦਾ ਆ, ਜਿਸ ਕਰਕੇ ਉਹਨੂੰ ਪੈਸਿਆਂ ਦੀ ਜ਼ਰੂਰਤ ਪੈਂਦੀ ਆ। ਮੈਂ ਤਾਂ ਇਹ ਸਭ ਗੱਲਾਂ ਸੁਣ ਕੇ ਹੈਰਾਨ ਹੀ ਰਹਿ ਗਈ। ਮੈਂ ਆਪਣੇ ਬੇਟੇ ਨੂੰ ਹਮੇਸ਼ਾ ਸਮਝਦੀ ਸੀ ਕਿ ਉਹ ਨਸ਼ੇ ਕਰਨ ਲੱਗ ਗਿਆ, ਇਸ ਕਰਕੇ ਉਹ ਪੈਸੇ ਮੰਗਦਾ, ਪਰ ਜੋ ਚੀਜ਼ ਉਹਦੇ ਨਾਲ ਹੋ ਰਹੀ ਸੀ ਉਹਦੇ ਬਾਰੇ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਸੀ। ਇਸ ਗੱਲ ਬਾਰੇ ਤਾਂ ਮੈਂ ਕਦੇ ਗੌਰ ਹੀ ਨਹੀਂ ਕੀਤੀ ਸੀ। ਉਹਦਾ ਕੋਈ ਦੋਸਤ ਘਰ ਆਉਂਦਾ, ਇਸ ਗੱਲ ਤੇ ਮੈਂ ਕੋਈ ਸਵਾਲ ਹੀ ਨਹੀਂ ਕਰਦੀ ਸੀ, ਕਿਉਂਕਿ ਮੁੰਡਿਆਂ ਕੋਲ ਆਮ ਹੀ ਮੁੰਡੇ ਆ ਜਾਂਦੇ ਨੇ, ਪਰ ਇਹ ਹਾਲਤ ਮੇਰੇ ਬੇਟੇ ਦੀ ਕਰ ਦੇਣਗੇ ਇਹ ਮੈਂ ਕਦੇ ਨਹੀਂ ਸੋਚਿਆ ਸੀ। ਇਹ ਮੁੰਡੇ ਨੂੰ ਮੈਂ ਪਹਿਲਾਂ ਕਦੇ ਆਪਣੇ ਘਰ ਜ਼ਿਆਦਾ ਨਹੀਂ ਵੇਖਿਆ ਸੀ। ਇਹ ਪਹਿਲਾਂ ਵੀ ਮੇਰੇ ਹੈਰੀ ਨੂੰ ਕਿਸੇ ਨਾ ਕਿਸੇ ਪਾਸੇ ਲੈ ਜਾਂਦਾ ਸੀ, ਕਿਉਂਕਿ ਹੈਰੀ ਨੇ ਮੈਨੂੰ ਸਾਰਾ ਕੁਝ ਦੱਸ ਦਿੱਤਾ ਸੀ। ਹੈਰੀ ਨੇ ਦੱਸਿਆ ਸੀ ਕਿ ਜਦੋਂ ਮੈਂ ਖੇਡਣ ਜਾਂਦਾ ਸੀ ਤਾਂ ਉੱਥੋਂ ਇਹ ਮੈਨੂੰ ਕਦੇ ਕਿਸੇ ਖਾਲੀ ਪਲਾਟ ਵਿੱਚ ਲੈ ਜਾਂਦਾ ਸੀ ਜਾਂ ਫਿਰ ਮੈਨੂੰ ਖੇਤਾਂ ਵਿੱਚ ਲੈ ਜਾਂਦਾ ਸੀ ਤੇ ਮੇਰੇ ਨਾਲ ਇਹ ਸਭ ਕਰਦਾ ਸੀ। ਹੈਰੀ ਰੋ ਰਿਹਾ ਸੀ ਤੇ ਇਹ ਸਭ ਗੱਲਾਂ ਦੱਸ ਰਿਹਾ ਸੀ। ਮੈਂ ਹੈਰੀ ਨੂੰ ਕਿਹਾ ਕਿ ਤੂੰ ਫਿਕਰ ਨਾ ਕਰ, ਜੋ ਹੋਣਾ ਸੀ ਉਹ ਹੋ ਗਿਆ, ਅੱਗੇ ਇਹੋ ਜਿਹਾ ਕੁਝ ਨਹੀਂ ਹੋਊਗਾ ਪੁੱਤ, ਪਰ ਤੇਰੀ ਗਲਤੀ ਆ, ਤੂੰ ਇੱਕ ਵਾਰ ਮੈਨੂੰ ਜ਼ਰੂਰ ਦੱਸਣਾ ਸੀ। ਹੈਰੀ ਇਸੇ ਕਰਕੇ ਬਿਮਾਰ ਵੀ ਰਹਿੰਦਾ ਸੀ ਕਿਉਂਕਿ ਉਹ ਛੋਟੀ ਉਮਰ ਦਾ ਬੱਚਾ ਸੀ, ਉਹ ਇਹ ਸਭ ਨਹੀਂ ਸਹਿਣ ਕਰ ਸਕਦਾ ਸੀ। ਜਦੋਂ ਮੇਰੇ ਘਰ ਦੇ ਘਰ ਆ ਗਏ ਤਾਂ ਮੈਂ ਸਭ ਨੂੰ ਇਹ ਗੱਲ ਦੱਸੀ।
ਸਾਰੇ ਇਸ ਗੱਲ ਤੋਂ ਹੈਰਾਨ ਰਹਿ ਗਏ। ਮੇਰਾ ਘਰ ਵਾਲਾ ਤਾਂ ਉਦੋਂ ਹੀ ਮੈਨੂੰ ਨਾਲ ਲੈ ਕੇ ਤੇ ਮੇਰੇ ਬੱਚੇ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਚਲਾ ਗਿਆ ਜਿਨ੍ਹਾਂ ਦੇ ਮੁੰਡੇ ਨੇ ਗਲਤ ਕੀਤਾ ਸੀ, ਕਿਉਂਕਿ ਹੈਰੀ ਨੇ ਦੱਸ ਦਿੱਤਾ ਸੀ ਕਿ ਉਹ ਕਿਹਨਾਂ ਦਾ ਮੁੰਡਾ ਆ। ਜਦੋਂ ਅਸੀਂ ਉਹਨਾਂ ਦੇ ਘਰ ਗਏ ਤਾਂ ਉਹਦੇ ਮੰਮੀ ਡੈਡੀ ਇਸ ਗੱਲ ਨੂੰ ਮੰਨ ਹੀ ਨਹੀਂ ਰਹੇ ਸੀ। ਫਿਰ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਆਪਾਂ ਇਹਨਾਂ ਤੇ ਕੇਸ ਕਰਾਉਂਦੇ ਹਾਂ, ਇੱਦਾਂ ਨਹੀਂ ਮੰਨਣਾ ਇਹਨਾਂ ਨੇ, ਕਿਉਂਕਿ ਆਪਣਾ ਮੁੰਡਾ ਗਵਾਹ ਆ, ਉਹ ਆਪੇ ਸਾਰਾ ਕੁਝ ਦੱਸੂਗਾ, ਮੈਡੀਕਲ ਰਿਪੋਰਟ ਵਿੱਚ ਸਭ ਕੁਝ ਪਤਾ ਲੱਗ ਜਾਣਾ ਆ। ਫਿਰ ਉਸ ਮੁੰਡੇ ਦੀ ਮਾਂ ਨੂੰ ਡਰ ਹੋ ਗਿਆ, ਉਹ ਮੇਰੇ ਪੈਰਾਂ ਵਿੱਚ ਡਿੱਗੀ ਤੇ ਮੈਨੂੰ ਕਹਿਣ ਲੱਗੀ ਕਿ ਜੇਕਰ ਅਜਿਹੀ ਕੋਈ ਗੱਲ ਹੈ ਤਾਂ ਤੁਸੀਂ ਬੈਠ ਕੇ ਗੱਲ ਕਰ ਲਵੋ, ਪਲੀਜ਼ ਤੁਸੀਂ ਥਾਣਿਆਂ ਵਿੱਚ ਗੱਲਾਂ ਨਾ ਪਹੁੰਚਾਇਓ। ਮੈਂ ਕਿਹਾ ਹੁਣ ਤਾਂ ਗੱਲ ਥਾਣੇ ਜਾਊਗੀ, ਨਹੀਂ ਤਾਂ ਫਿਰ ਆਪਣੇ ਮੁੰਡੇ ਨੂੰ ਹਾਜ਼ਰ ਕਰ ਦੇਵੋ। ਅਸੀਂ ਦੋ ਤਿੰਨ ਦਿਨ ਉਹਨਾਂ ਦੇ ਘਰ ਜਾਂਦੇ ਰਹੇ, ਪਰ ਮੁੰਡਾ ਘਰ ਵਿੱਚ ਨਹੀਂ ਹੁੰਦਾ ਸੀ, ਉਹ ਉੱਥੋਂ ਭੱਜ ਗਿਆ। ਉਹਦੇ ਘਰਦਿਆਂ ਨੇ ਰਿਸ਼ਤੇਦਾਰੀ ਵਿੱਚ ਭੇਜ ਦਿੱਤਾ ਹੋਣਾ ਆ। ਪਰ ਸਾਡੇ ਅੰਦਰ ਅੱਗ ਲੱਗੀ ਪਈ ਸੀ। ਅਸੀਂ ਸਾਰਾ ਪਰਿਵਾਰ ਤੜਫਦੇ ਸੀ ਕਿ ਕਦੋਂ ਉਹ ਮਿਲੇ ਤੇ ਕਦੋਂ ਉਹਦੇ ਜੁੱਤੀਆਂ ਦੀ ਪਰੇਡ ਕਰੀਏ। ਫਿਰ ਅਸੀਂ ਪੁਲਿਸ ਥਾਣੇ ਵਿੱਚ ਕੇਸ ਕਰ ਦਿੱਤਾ। ਪੁਲਿਸ ਨੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਮੁੰਡੇ ਨੂੰ ਫੜ ਲਿਆ ਤੇ ਉਹਨੂੰ ਜੇਲ੍ਹ ਅੰਦਰ ਬੰਦ ਕਰ ਦਿੱਤਾ। ਬੇਸ਼ੱਕ ਉਹ ਮੁੰਡਾ ਨਾਬਾਲਗ ਸੀ, ਪਰ ਨਾਬਾਲਗ ਲਈ ਅਲੱਗ ਜੇਲ੍ਹ ਬਣੀ ਹੋਈ ਆ, ਉੱਥੇ ਮੁੰਡੇ ਨੂੰ ਬੰਦ ਕਰ ਦਿੱਤਾ। ਉਹਦੇ ਘਰ ਦੇ ਵਾਰ-ਵਾਰ ਸਾਡੇ ਘਰ ਗੇੜੇ ਮਾਰ ਰਹੇ ਸੀ ਤੇ ਕਹਿ ਰਹੇ ਸੀ ਕਿ ਤੁਸੀਂ ਪੈਸੇ ਲੈ ਲਵੋ, ਪਰ ਤੁਸੀਂ ਸਾਡੇ ਮੁੰਡੇ ਦਾ ਕੇਸ ਵਾਪਸ ਲੈ ਲਵੋ। ਪਰ ਅਸੀਂ ਅਜਿਹਾ ਕੁਝ ਨਾ ਕੀਤਾ, ਕਿਉਂਕਿ ਮੈਂ ਤਾਂ ਉਹਨੂੰ ਸਜ਼ਾ ਦਿਵਾਉਣਾ ਚਾਹੁੰਦੀ ਸੀ ਜਿਹਨੇ ਮੇਰੇ ਬੱਚੇ ਦੀ ਇਹ ਹਾਲਤ ਕਰ ਦਿੱਤੀ। ਬਾਅਦ ਦੇ ਵਿੱਚ ਹੈਰੀ ਨੇ ਏ ਟੂ ਜ਼ੈਡ ਗੱਲ ਮੈਨੂੰ ਦੱਸ ਦਿੱਤੀ ਕਿ ਕਿੱਥੇ ਕਿੱਥੇ ਮੈਨੂੰ ਲਿਜਾਂਦਾ ਰਿਹਾ, ਡਰਾ ਧਮਕਾ ਕੇ ਇਹ ਸਭ ਕਰਦਾ ਰਿਹਾ। ਅਸੀਂ ਆਪਣੇ ਬੱਚੇ ਨੂੰ ਹੌਸਪੀਟਲ ਵਿੱਚ ਦਾਖਲ ਕਰਵਾਇਆ ਤੇ ਉੱਥੇ ਉਹਦਾ ਇਲਾਜ ਕਰਵਾਇਆ। ਹੁਣ ਉਹ ਪਹਿਲਾਂ ਨਾਲੋਂ ਬਹੁਤ ਠੀਕ ਆ, ਉਹ ਪਹਿਲਾਂ ਵਾਂਗ ਬਿਮਾਰ ਨਹੀਂ ਰਹਿੰਦਾ। ਉਹ ਮੁੰਡਾ ਜੇਲ੍ਹ ਵਿੱਚ ਗਿਆ, ਮੇਰਾ ਹੈਰੀ ਦੁੱਗਣਾ ਹੋ ਗਿਆ, ਉਹਦੇ ਵਿੱਚੋਂ ਡਰ ਮੁੱਕ ਗਿਆ, ਉਹ ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਜਿਉਣ ਲੱਗਾ। ਉਹ ਮੁੰਡਾ ਅਜੇ ਵੀ ਜੇਲ੍ਹ ਵਿੱਚ ਆ। ਇਸ ਤਰ੍ਹਾਂ ਹੀ ਅੱਜ ਕੱਲ੍ਹ ਇਹ ਕੇਸ ਬਹੁਤ ਆ ਰਹੇ ਨੇ। ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ। ਕਈ ਵਾਰ ਬੱਚਿਆਂ ਨਾਲ ਕੋਈ ਧੱਕਾ ਹੋ ਜਾਂਦਾ, ਪਰ ਸਾਨੂੰ ਮਾਂ ਪਿਓ ਨੂੰ ਪਤਾ ਵੀ ਨਹੀਂ ਹੁੰਦਾ। ਜੇ ਇਸ ਤਰ੍ਹਾਂ ਮੈਨੂੰ ਪਤਾ ਹੀ ਨਹੀਂ ਸੀ ਮੇਰੇ ਬੱਚੇ ਨਾਲ ਕਿੰਨਾ ਟਾਈਮ ਗਲਤ ਹੁੰਦਾ ਰਿਹਾ। ਬਾਅਦ ਵਿੱਚ ਸਾਡੇ ਪੱਲੇ ਪਛਤਾਵਾ ਹੀ ਰਹਿ ਜਾਂਦਾ ਆ। ਇਸ ਲਈ ਟਾਈਮ ਸਿਰ ਆਪਣੇ ਬੱਚਿਆਂ 'ਤੇ ਪੂਰਾ ਪੂਰਾ ਧਿਆਨ ਦੇਵੋ ਤੇ ਉਹਨਾਂ ਦਾ ਖਾਸ ਖਿਆਲ ਰੱਖੋ ਤਾਂ ਕਿ ਤੁਹਾਡੇ ਬੱਚੇ ਨਾਲ ਅਜਿਹਾ ਕੁਝ ਨਾ ਹੋਵੇ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।